ਜਨਵਰੀ ਮਹੀਨੇ ਦੇ ਰਿਕਾਰਡ ਤੋੜ ਮੀਂਹ ਤੋਂ ਬਾਅਦ ਯੂਕੇ ਦੇ ਕਈ ਹਿੱਸਿਆਂ ਦੇ ਵਿੱਚ ਹੜ੍ਹਾਂ ਦਾ ਖਤਰਾ ਹਜੇ ਵੀ ਕਾਇਮ ਹੈ। ਦੇਸ਼ ਭਰ ਦੇ ਵਿੱਚ ਇਸ ਵੇਲੇ ਕਈ ਹੜ੍ਹ ਚੇਤਾਵਨੀਆਂ ਲਾਗੂ ਹਨ ਅਤੇ ਫਰਵਰੀ ਮਹੀਨੇ ਦੇ ਵਿੱਚ ਮੌਸਮ ਤੋਂ ਰਾਹਤ ਮਿਲਣ ਦੇ ਕੋਈ ਖਾਸ ਆਸਾਰ ਨਹੀਂ ਦਿਖਾਈ ਦੇ ਰਹੇ। ਲਗਾਤਾਰ ਮੀਂਹ ਦੇ ਕਾਰਨ ਜ਼ਮੀਨ ਪਹਿਲਾਂ ਹੀ ਪੂਰੀ ਤਰ੍ਹਾਂ ਭਿੱਜ ਚੁੱਕੀ ਹੈ, ਜਿਸ ਦੇ ਨਾਲ ਨਦੀਆਂ ਦੇ ਪਾਣੀ ਦਾ ਪੱਧਰ ਤੇਜ਼ੀ ਦੇ ਨਾਲ ਵੱਧ ਰਿਹਾ ਹੈ ਅਤੇ ਕਈ ਥਾਵਾਂ ਤੇ ਨਦੀਆਂ ਆਪਣੇ ਕੰਢੇ ਤੋੜ ਰਹੀਆਂ ਨੇ। ਸ਼ੁੱਕਰਵਾਰ ਸਵੇਰ ਤੱਕ ਇੰਗਲੈਂਡ ਅਤੇ ਸਕਾਟਲੈਂਡ ਦੇ ਵਿੱਚ ਸੱਤਰ ਤੋਂ ਵੱਧ ਹੜ੍ਹ ਚੇਤਾਵਨੀਆਂ ਜਾਰੀਆਂ ਕੀਤੀਆਂ ਜਾ ਚੁੱਕੀਆਂ ਨੇ। ਵਾਤਾਵਰਣ ਏਜੰਸੀ ਨੇ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮੀਂਹ ਪੈਣ ਦੀ ਸੰਭਾਵਨਾ ਕਾਰਨ ਨਦੀਆਂ ਦਾ ਪੱਧਰ ਹੋਰ ਵੱਧ ਸਕਦਾ ਹੈ। ਮੌਸਮ ਵਿਭਾਗ ਦੇ ਵੱਲੋਂ ਵੈਸਟ ਮਿਡਲੈਂਡਸ ਅਤੇ ਪੂਰਬੀ ਵੇਲਜ਼ ਦੇ ਲਈ ਪੀਲੀ ਮੌਸਮ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, ਜੋ ਸ਼ੁੱਕਰਵਾਰ ਰਾਤ ਨੌਂ ਵਜੇ ਤੱਕ ਲਾਗੂ ਰਹੇਗੀ। ਇਹਨਾਂ ਇਲਾਕਿਆਂ ਦੇ ਵਿੱਚ ਆਮ ਤੌਰ ਉੱਤੇ ਵੀਹ ਤੋਂ ਤੀਹ ਮਿਲੀਮੀਟਰ ਮੀਂਹ ਪੈ ਸਕਦਾ ਹੈ, ਜਦਕਿ ਉੱਚੇ ਮੈਦਾਨਾਂ ਦੇ ਵਿੱਚ ਇਹ ਮਾਤਰਾ ਪੰਜਾਹ ਮਿਲੀਮੀਟਰ ਤੱਕ ਹੋ ਸਕਦੀ ਹੈ। ਉੱਤਰੀ ਆਇਰਲੈਂਡ ਦੇ ਵਿੱਚ ਵੀ ਦਿਨ ਦੇ ਬਾਕੀ ਸਮੇਂ ਦੇ ਲਈ ਮੌਸਮ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਇੱਥੇ ਜ਼ਿਆਦਾਤਰ ਥਾਵਾਂ ਉੱਤੇ ਦਸ ਤੋਂ ਵੀਹ ਕਿਲੋਮੀਟਰ ਮੀਂਹ ਪੈਣ ਦੀ ਉਮੀਦ ਹੈ। ਹਾਲਾਂਕਿ ਦੱਖਣ ਦੇ ਵੱਲ ਮੂੰਹ ਕਰਦੀਆਂ ਪਹਾੜੀਆਂ ਉੱਤੇ ਪੰਜਾਹ ਮਿਲੀਮੀਟਰ ਤੱਕ ਬਾਰਿਸ਼ ਹੋ ਸਕਦੀ ਹੈ। ਮੋਰਨ ਪਹਾੜ ਅਤੇ ਐਂਟਰੀਮ ਪਹਾੜੀਆਂ ਦੇ ਵਿੱਚ ਸੱਠ ਤੋਂ ਅੱਸੀ ਕਿਲੋਮੀਟਰ ਤੱਕ ਭਾਰੀ ਮੀਂਹ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਤੇਜ਼ ਹਵਾਵਾਂ ਡਰਾਈਵਿੰਗ ਦੇ ਲਈ ਮੁਸ਼ਕਲ ਸਥਿਤੀਆਂ ਵੀ ਪੈਦਾ ਹੋ ਸਕਦੀਆਂ ਨੇ।